ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਹੋਏ ਬੰਬ ਬਲਾਸਟ ਤੋਂ ਬਾਅਦ ਜਿੱਥੇ ਦੇਸ਼ ਵਿੱਚ ਹਾਈ ਅਲਰਟ ਘੋਸ਼ਿਤ ਕੀਤਾ ਗਿਆ ਹੈ, ਉੱਥੇ ਹੀ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਲੱਗੀ ਹੈ। ਫਿਰੋਜ਼ਪੁਰ ਪੁਲਿਸ ਵੱਲੋਂ ਸਰਹੱਦ ਪਾਰ ਪਾਕਿਸਤਾਨ ਤੋਂ ਮੰਗਵਾਈ ਗਈ ਹਥਿਆਰਾਂ ਦੀ ਖੇਪ ਸਮੇਤ ਦੋ ਹਥਿਆਰਾਂ ਦੇ ਸਪਲਾਇਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਪਾਕਿਸਤਾਨ ਵਿੱਚ ਬੈਠੇ ਹਥਿਆਰਾਂ ਦੇ ਇੱਕ ਵੱਡੇ ਤਸਕਰ ਸਿਕੰਦਰ ਪਾਸੋਂ ਭਾਰਤ ਵਿੱਚ ਬੈਠੇ ਹਥਿਆਰ ਸਪਲਾਇਰ ਹਥਿਆਰਾਂ ਦੀ ਵੱਡੀ ਖੇਪ ਮੰਗਵਾ ਕੇ ਅੱਗੇ ਸਪਲਾਈ ਕਰ ਰਹੇ ਨੇ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਫਿਰੋਜ਼ਪੁਰ ਦੇ ਕਈ ਥਾਵਾਂ ਤੇ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਦੋ ਨੌਜਵਾਨਾਂ ਨੂੰ ਪੁੱਛਗਿੱਛ ਲਈ ਰੋਕਿਆ ਗਿਆ ਤਾਂ ਉਹ ਡਰ ਕੇ ਭੱਜਣ ਲੱਗੇ। ਉਹਨਾਂ ਨੂੰ ਫੜਿਆ ਗਿਆ ਤਾਂ ਉਹਨਾਂ ਪਾਸੋਂ ਨੌਂ ਐਮਐਮ ਦੇ ਗਲੋਕ ਪਿਸਤੌਲ ਇੱਕ ਫੋਰਨ ਮੇਡ ਦੱਸੇ ਜਾ ਰਹੇ ਹਨ ਅਤੇ ਮੈਗਜ਼ੀਨ ਦੇ ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਹਨ। ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਇਹ ਹਥਿਆਰ ਦੇ ਸਪਲਾਈ ਪਾਕਿਸਤਾਨ ਬੈਠੇ ਹਥਿਆਰਾਂ ਦੇ ਵੱਡੇ ਤਸਕਰ ਸਿਕੰਦਰ ਨਾਲ ਸੰਪਰਕ ਵਿੱਚ ਸਨ। ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰਾਂ ਦੀ ਸਪਲਾਈ ਭਾਰਤ ਵਿੱਚ ਕਰ ਰਿਹਾ ਸੀ। ਇਹ ਫੜੀ ਗਈ ਖੇਪ ਪਾਕਿਸਤਾਨ ਤੋਂ ਮੰਗਵਾਈ ਗਈ ਸੀ, ਜੋ ਕਿ ਅੱਗੇ ਸਪਲਾਈ ਕੀਤੀ ਜਾਣੀ ਸੀ, ਪਰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਹਥਿਆਰਾਂ ਸਮਗਲਰਾਂ ਵੱਲੋਂ ਪਾਕਿਸਤਾਨ ਤੋਂ ਏ ਕੇ ਸੰਤਾਲੀ ਰਾਈਫਲ ਵੀ ਮੰਗਵਾਈ ਗਈ ਸੀ। ਪੁਲਿਸ ਉਸ ਤੇ ਵੀ ਕੰਮ ਕਰ ਰਹੀ ਹੈ। ਉਹ ਵੀ ਜਲਦ ਹਥਿਆਰ ਬਰਾਮਦ ਕਰ ਲਏ ਜਾਣਗੇ। ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਵਿੱਚ ਹਥਿਆਰਾਂ ਦੀ ਸਮਗਲਿੰਗ ਤੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਆਏ ਦਿਨ ਇਹਨਾਂ ਹਥਿਆਰਾਂ ਦਾ ਇਸਤੇਮਾਲ ਕਰ ਰਹੇ ਗੈਂਗਸਟਰ ਅਤੇ ਅੱਤਵਾਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉਹ ਵੀ ਪੁਲਿਸ ਨੇ ਮੁਸਤੈਦੀ ਨਾਲ ਇਹਨਾਂ ਨੌਜਵਾਨਾਂ ਨੂੰ ਹਥਿਆਰਾਂ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਅੱਜ ਬਹੁਤ ਹੀ ਵਧੀਆ ਰਿਕਵਰੀ ਸਾਡੇ ਸੀਆਈਏ ਜ਼ੀਰਾ ਇੰਚਾਰਜ ਗੁਰਮੀਤ ਸਿੰਘ ਦਾ, ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਇਹਨਾਂ ਦੀ, ਸਾਡੇ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ, ਇਹਨਾਂ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਇੱਕ ਜਿਹੜਾ ਇਹਨਾਂ ਦਾ ਸਮਗਲਰ, ਜਿਹੜਾ ਹਥਿਆਰ ਸਮਗਲਰ ਦਾ ਨੈਟਵਰਕ ਤੋੜਿਆ, ਉਹਦੇ ਵਿੱਚ ਦੋ ਜਣਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਚਾਰ ਗਲੌਕ ਪਿਸਟਲ ਸਮੇਤ ਮੈਗਜ਼ੀਨ ਤੇ ਸਮੇਤ ਜਿਹੜਾ ਐਮੂਨੀਸ਼ਨ ਇਹ ਰਿਕਵਰ ਕੀਤੇ ਆ। ਤੇ ਇਸ ਦੇ ਨਾਲ ਇਹਨਾਂ ਦਾ ਜਿਹੜਾ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਪਾਕਿਸਤਾਨ ਇਹਨਾਂ ਦੇ ਕੰਟੈਕਟ ਸੀਗੇ ਤੇ ਉੱਥੇ ਇੱਕ ਸਿਕੰਦਰ ਨਾਂ ਦਾ ਬੰਦਾ ਹੈ, ਜਿਹਨੇ ਇਹਨਾਂ ਨੂੰ ਸਪਲਾਈ ਕੀਤਾ ਤੇ ਅੱਗੇ ਉਸ ਦੇ ਹੋਰ ਵੀ ਜਿਹੜੇ ਲਿੰਕਸ ਹੈ ਆਪਣੇ ਇੱਥੇ ਇਹਨਾਂ ਦੇ ਨਾਲ ਲੋਕਲ ਲਿੰਕਸ ਤੇ ਜਿਹੜੇ ਬਾਹਰਲੇ ਲਿੰਕਸ ਬਾਰੇ ਅਸੀਂ ਅੱਗੇ ਪੁੱਛਗਿੱਛ ਦੌਰਾਨ ਉਹ ਕਰ ਰਹੇ ਹਾਂ ਤੇ ਇਹਦੀ ਜਿਹੜੇ ਵੀ ਇੱਥੇ ਸਾਨੂੰ ਹੋਰ ਇਨਫੋਰਮੇਸ਼ਨ ਮਿਲੀ ਹੈ ਇਹਨਾਂ ਦੇ ਸਾਥੀਆਂ ਬਾਰੇ, ਉਹਨਾਂ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਾਂਗੇ, ਹੋਰ ਰਿਕਵਰੀ ਹੋਣ ਦੀ ਸੰਭਾਵਨਾ।
ਇਹ ਘਰੋਂ ਫੜੇ ਆ ਜਾਂ ਸਰ ਨਾਕੇ 'ਚੋਂ ਫੜੇ, ਕਿਵੇਂ?
ਇਹਨਾਂ ਦੀ ਇਨਫੋਰਮੇਸ਼ਨ ਸੀਗੀ ਜੀ ਤੇ ਇਹਨਾਂ ਨੇ ਬਸਤੀ ਬੂਟੇ ਵਾਲੀ ਦੇ ਸ਼ਮਸ਼ਾਨ ਘਾਟ ਦੇ ਨੇੜੇ ਉੱਥੇ ਨਾਕਾਬੰਦੀ ਕੀਤੀ ਸੀ। ਸੀਕ੍ਰੇਟ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਤੇ ਉੱਥੇ ਇਹ ਫੜੇ ਗਏ ਆ।
ਕੋਈ ਵੱਡੀ ਘਟਨਾ ਹੋ ਸਕਦੀ ਸੀ ਇਹ ਨਾਲ? ਲੱਗਦਾ ਸੀ ਵੀ ਕੋਈ ਕਰਨ ਜਾ ਰਹੇ ਸੀ ਜਾਂ ਕੁਛ?
ਬਿਲਕੁਲ ਜੀ, ਪੁੱਛਗਿੱਛ ਚੱਲ ਰਹੀ ਹੈ। ਇਹ ਜਿਹੜੇ ਪਿਸਤੌਲ ਹੈ, ਕੋਈ ਇਵੇਂ ਤਾਂ ਹੈ ਨਹੀਂ ਕਿ ਵੀ ਕਿਸੇ ਵੈਸੇ ਹੀ ਇਹਨਾਂ ਨੇ ਮੰਗਾਏ ਹੋਣ, ਕੋਈ ਨਾ ਕੋਈ ਇਹਦੇ ਨਾਲ ਸ਼ਰਾਰਤੀ ਕਰਨੀ ਹੁੰਦੀ ਹੈ ਤੇ ਉਹ ਸ਼ਰਾਰਤ ਵੀ ਟਲੀ ਆ ਤੇ ਇਹਨਾਂ ਦਾ ਜਿਹੜਾ ਨੈਟਵਰਕ ਹੈ, ਨੈਟਵਰਕ ਵੀ ਇਸ ਰਿਕਵਰੀ ਦੇ ਨਾਲ ਟੁੱਟਿਆ। ਤੇ ਇਹਨਾਂ ਚੋਂ ਜਿਹੜੇ ਹੋਰ ਵੀ ਇੱਥੋਂ ਦੇ ਲੋਕਲ ਸਾਥੀ ਇਹਨਾਂ ਦੇ, ਉਹਨਾਂ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਨੂੰ ਕੋਈ ਸੁਰਾਗ ਲੱਗੇ ਆ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੀ ਸਾਨੂੰ ਇਹਨਾਂ ਤੋਂ ਸੰਭਾਵਨਾ ਹੈ ਵੀ ਹੋਰ ਰਿਕਵਰੀਜ਼ ਹੋਣ ਤੇ ਹੋਰ ਚੀਜ਼ਾਂ ਪਤਾ ਲੱਗਣ।
ਸਰ, ਡਰੋਨ ਨੂੰ ਰੋਕਣ ਵਾਸਤੇ ਐਂਟੀ ਡਰੋਨ ਇਹ ਕਿੰਨਾ ਕੁ ਕੰਮ ਆਪਣੇ ਇੱਧਰ ਹੈਗਾ, ਚਲਾਇਆ ਤੁਸੀਂ ਜਾਂ ਕਿੰਨਾ ਕੰਮ ਕਾਰਗਰ ਹੋ ਰਿਹਾ?
ਬਿਲਕੁਲ ਜੀ, ਉਹ ਪੂਰਾ ਕਾਰਗਰ ਹੈ ਤੇ ਅੱਗੇ ਨਾਲੋਂ ਜਿਹੜੇ ਡਰੋਨ ਦੀਆਂ ਉਹ ਵੀ ਇਨਕਰਸ਼ਨਸ ਘਟੀਆਂ, ਬਹੁਤ ਜ਼ਿਆਦਾ ਘਟੀਆਂ ਤੇ ਜਿਹੜੇ ਕੁਛ ਅਸੀਂ ਜਿਹੜੇ ਉਹਨਾਂ ਨੂੰ ਸਾਨੂੰ ਉਹਦੇ ਵਿੱਚ ਸਫਲਤਾਵਾਂ ਮਿਲੀਆਂ।
ਚਲੋ, ਹਵਾ 'ਚ ਰੋਕਦਾ, ਡੇਗਦਾ ਜਾਂ ਵਾਪਸ ਭੇਜਦਾ ਜੀ?
ਨਹੀਂ, ਇਹ ਇਹਦਾ ਜਿਹੜਾ ਜੈਮ ਹੁਣ ਇਹ ਇਹ ਜਿਹੜੀ ਅੰਦਰੂਨੀ ਗੱਲਾਂ ਜੀ, ਇਹਦੇ ਨਾਲ ਸਾਡੇ ਕੋਲ ਉਹਦੇ ਕਈ ਕਈ ਤਰੀਕੇ ਦੇ ਨਾਲ ਅਸੀਂ ਜਿਹੜਾ ਡਰੋਨ ਨੂੰ ਯੂਜ਼ ਕਰਕੇ ਉਸਦੀ ਜਿਹੜਾ ਉਧਰੋਂ ਕੋਈ ਸਮਗਲਰ ਵੱਲੋਂ ਡਰੋਨ ਭੇਜਿਆ ਗਿਆ, ਉਸ 'ਤੇ ਕਈ ਤਰੀਕੇ ਦੇ ਨਾਲ ਅਸੀਂ ਇਹਨੂੰ ਜਿਹੜੀ ਐਂਟੀ ਡਰੋਨ ਸਿਸਟਮ ਸਾਡਾ ਯੂਜ਼ ਹੋ ਜਾਂਦਾ, ਜਿਸ ਦੇ ਨਾਲ ਅਸੀਂ ਉਹਨਾਂ ਦੇ ਜਿਹੜੇ ਮਨਸੂਬਿਆਂ ਨੂੰ ਫੇਲ ਕਰ ਦਿੰਦੇ।
ਤੇ ਦਿੱਲੀ ਬਲਾਸਟ ਦੇ ਅ, ਕਰਕੇ ਜਿਹੜਾ ਆਪਣੇ ਇੱਧਰ ਪੰਜਾਬ ਦੇ ਜਾਂ ਫਿਰੋਜ਼ਪੁਰ ਚ ਨਾਕਿਆਂ ਦੀ ਗਿਣਤੀ ਵਧਾਈ ਹੈ ਤੁਸੀਂ?
ਹਾਂਜੀ ਹਾਂਜੀ ਬਿਲਕੁਲ, ਸਾਡੇ ਸਾਰੇ ਐਸਐਚਓਜ਼ ਵੱਲੋਂ ਨਾਕੇਬੰਦੀ ਕੀਤੀ ਗਈ ਹੈ। ਸਾਡੇ ਜੀਓ ਸਾਰੇ ਜਿਹੜੇ ਗਜ਼ਟਿਡ ਅਫਸਰ ਆ, ਉਹ ਸਾਰੇ ਬਾਹਰ ਹੈ ਚੈਕਿੰਗ ਤੇ ਤੇ ਇਹ ਅਸੀਂ ਕੋਈ ਵੀ ਸ਼ਰਾਰਤੀ ਅਨਸਰ ਨੂੰ ਕੋਈ ਸ਼ਰਾਰਤ ਨਹੀਂ ਕਰਨ ਦੇਵਾਂਗੇ। ਪੂਰਾ ਸਾਰਾ ਸਾਡੇ ਵੱਲੋਂ ਮੈਜਰਸ ਕੀਤੇ ਹੋਏ ਆ।
ਠੀਕ।
Thank you.